ਡਾਕਟਰ ਸਾਹਿਬ, ਸਾਵਣ ਦੇ ਨਵਰਾਤਰੇ ਸ਼ੁਰੂ ਹੋਣ ਜਾ ਰਹੇ ਆ ਜੀ, ਤੇ ਤੁਹਾਡੇ ਵੱਲੋਂ ਕੀ ਪ੍ਰਬੰਧ ਕੀਤੇ ਗਏ ਜੀ ਉੱਥੇ?
ਜਿਸ ਤਰ੍ਹਾਂ ਕਿ ਜੀ ਹੁਸ਼ਿਆਰਪੁਰ ਦੇ ਵਿੱਚੋਂ ਜਿਹੜੀ ਇਹ ਬਹੁਤ ਸਾਰੀ ਸੰਗਤ ਜਿਹੜੀ ਹੈ, ਜਿਹੜੀ ਮਾਤਾ ਚਿੰਤਪੁਰਨੀ ਦੇ ਜਿਹੜੇ ਸਾਵਣ ਦੇ ਮੇਲੇ ਦੇ ਦੌਰਾਨ ਇੱਥੋਂ ਲੰਘਦੇ ਨੇ, ਉਹਨਾਂ ਲਈ ਸਿਹਤ ਵਿਭਾਗ ਵੱਲੋਂ ਜਿਹੜੀਆਂ ਸਾਰੀਆਂ ਫਸਟ ਏਡ ਦੀਆਂ ਸਹੂਲਤਾਂ ਜਿਹੜੀਆਂ ਨੇ ਤੇ ਫੂਡ ਦੀ ਚੈਕਿੰਗ ਦੀਆਂ ਟੀਮ ਸਾਡੀਆਂ ਲੱਗ ਚੁੱਕੀਆਂ ਨੇ। ਉਹਦੇ ਵਿੱਚ ਜਿਸ ਤਰ੍ਹਾਂ ਕਿ ਮੰਗੂਵਾਲ ਜਿਹੜਾ ਜਿੱਥੇ ਕਿ ਸਟੇਸ਼ਨ ਹੈ, ਉੱਥੇ ਸਾਡੀ ਐਂਬੂਲੈਂਸ ਖੜ੍ਹਦੀ ਹੈ। ਇੱਕ ਤਲਵਾੜੇ ਦੇ ਥਰੂ ਜਿਹੜੀ ਸੰਗਤ ਜਾਂਦੀ ਹੈ, ਉੱਥੇ ਭੋਲ ਕਲੋਤਾ ਦੇ ਵਿੱਚ ਵੀ ਸਾਡੀ ਐਂਬੂਲੈਂਸ ਤੇ ਸਾਡਾ ਹਸਪੀਟਲ ਹਾਈ ਅਲਰਟ ਤੇ ਨੇ। ਸਿਵਲ ਹਸਪੀਟਲ ਤੇ ਜਿੰਨੇ ਵੀ ਐਸਡੀਐਸ ਹਸਪੀਟਲ, ਡਿਸਟ੍ਰਿਕਟ ਦੇ ਸਾਰੇ ਹਸਪੀਟਲ ਜਿਹੜੇ ਆ ਹਾਈ ਅਲਰਟ ਤੇ ਰੱਖੇ ਜਾਂਦੇ 24x7 ਜਿਹੜੀ ਸਰਵਿਸਿਜ਼ ਦੇਣ ਦੇ ਲਈ। ਤੇ ਇਸੇ ਤਰ੍ਹਾਂ ਜਿਹੜੇ ਆ ਫਸਟ ਏਡ ਲਈ ਸਾਡੀਆਂ ਨਾਈਟ ਡਿਊਟੀਆਂ ਅਸੀਂ ਵੀ ਦਿਨ ਰਾਤ ਜਿਹੜੀ ਆ ਰਸਤੇ ਦੇ ਵਿੱਚ ਵੀ ਸਾਡੀਆਂ ਜਿਹੜੀਆਂ ਐਂਬੂਲੈਂਸਿਸ ਲੱਗੀਆਂ ਹੁੰਦੀਆਂ, ਤਾਂ ਕਿ ਅਸੀਂ ਜੇ ਕੋਈ ਇੱਦਾਂ ਦਾ ਅਣਸੁਖਾਵੀਂ ਘਟਨਾ ਹੁੰਦੀ ਹੈ ਤਾਂ ਸਾਡੀ ਐਂਬੂਲੈਂਸਿਸ ਨੂੰ ਹਸਪੀਟਲ ਤੱਕ ਪਹੁੰਚਾ ਸਕਣ। ਮੈਡੀਕਲ ਟੀਮਸ ਵੀ ਸਾਡੀਆਂ ਜਿਹੜੀਆਂ ਕਈ ਸਟੇਸ਼ਨ ਹੁੰਦੀਆਂ ਨੇ, ਚੌਹਾਲ ਦੇ ਵਿੱਚ, ਮੰਗੂਵਾਲ ਦੇ ਵਿੱਚ ਤੇ ਜਿਸ ਤਰ੍ਹਾਂ ਤਲਵਾੜੇ ਦੇ ਵਿੱਚ ਵੀ ਹੈਗੀ ਆ ਤੇ ਭੋਲ ਕਲੋਤਾ ਜਾਂ ਇੱਧਰ ਖੜਕਣ ਵਾਲੇ ਪਾਸੇ ਵੀ, ਸਾਰੇ ਪਾਸੇ ਟੀਮਸ ਹੁੰਦੀਆਂ ਨੇ। ਸਿਮਿਲਰਲੀ ਸਾਡੀ ਜਿਹੜੀ ਫੂਡ ਚੈਕਿੰਗ ਦੀ ਟੀਮਸ ਹੈ, ਕਿਉਂਕਿ ਇਸ ਦੌਰਾਨ ਲੰਗਰ ਲੱਗਦੇ ਨੇ, ਲੰਗਰਾਂ ਦੀ ਚੈਕਿੰਗ ਦੇ ਲਈ ਵੀ ਸਾਡੀਆਂ ਜਿਹੜੀਆਂ ਸਾਰੀਆਂ ਟੀਮਸ ਨੇ ਉਹ ਅਲਰਟ ਨੇ। ਸਾਡੇ ਟਾਈਮ ਟੂ ਟਾਈਮ ਜਾ ਕੇ ਲੰਗਰ ਚੈੱਕ ਵੀ ਕਰਦੇ ਨੇ, ਉਹਦੇ ਵਿੱਚ ਪ੍ਰੋਪਰ ਹਾਈਜੀਨ ਤੇ ਉਹਨਾਂ ਸੈਂਪਲਿੰਗ ਵਗੈਰਾ ਵੀ ਕਰਦੇ ਆ। ਤੇ ਲੋਕਾਂ ਨੂੰ, ਸਾਰੇ ਜਿਹੜੇ ਸ਼ਰਧਾਲੂ ਨੇ, ਉਹਨਾਂ ਨੂੰ ਵੀ ਇਹ ਅਪੀਲ ਕਰਦੇ ਆ ਕਿ ਜਿਹੜੇ ਵੀ ਆਉਣਗੇ ਤੇ ਉਹ ਸਾਫ਼ ਸਫਾਈ ਦਾ ਖਿਆਲ ਰੱਖਣ ਤੇ ਨਾਲੇ ਜਿਹੜੇ ਸਾਡੇ ਜਿਹੜੇ ਸਿਹਤ ਵਿਭਾਗ ਦੇ ਬੰਦਿਆਂ ਨੂੰ ਸਹਿਯੋਗ ਦੇਣ, ਤਾਂ ਕਿ ਅਸੀਂ ਇਹਨਾਂ ਨੂੰ ਚੰਗੀ ਤਰ੍ਹਾਂ ਉਹਨਾਂ ਦੀ ਹੈਲਪ ਕਰ ਸਕੀਏ।
ਤੇ ਸਰ, ਇਹਦੇ ਲਈ ਕੋਈ ਐਮਰਜੈਂਸੀ ਨੰਬਰ ਵੀ ਜਾਰੀ ਕੀਤਾ ਗਿਆ ਜੀ?
ਇਹਦੇ ਲਈ ਜਿਸ ਤਰ੍ਹਾਂ ਕਿ ਸਾਡੀ ਫਲੱਡ ਦੇ ਆਉਣ ਵਾਲੇ ਉਹਨੇ ਕੰਪਲੇਂਟ ਸੈੱਲ ਬਣਾਇਆ ਹੋਇਆ ਸੀ ਜਿਹੜਾ, ਉਹ ਸਾਡਾ ਸਿਵਲ ਸਰਜਨ ਦੇ ਦਫ਼ਤਰ ਦੇ ਵਿੱਚ ਇੱਕ ਜਿਹੜਾ 24x7 number ਚੱਲਦਾ, ਉਹਦੇ ਵਿੱਚ ਉਹ ਹੈਗਾ 01882252170 ਨੰਬਰ ਹੈ। ਉਹਦੇ ਤੇ 24 ਘੰਟੇ ਜਿਹੜੇ ਬੰਦੇ ਅਵੇਲੇਬਲ ਹੁੰਦੇ, ਕੋਈ ਕੰਪਲੇਂਟ ਲਿਖਾ ਸਕਦੇ ਨੇ। ਇਸੇ ਦੌਰਾਨ ਮੈਂ ਇੱਕ ਜਿਹੜੇ ਲੰਗਰ ਬਣਾਉਣ ਵਾਲਿਆਂ ਲਈ ਵੀ ਇੱਕ ਅਪੀਲ ਕਰਨੀ ਚਾਹੁੰਦਾ ਕਿ ਉਹ ਵੀ ਸਾਫ਼ ਸੁਥਰੇ ਲੰਗਰ ਬਣਾਉਣ, ਤਾਂ ਕਿ ਜਿਸ ਤਰ੍ਹਾਂ ਕਿ ਅੱਜ ਬਰਸਾਤੀ ਮੌਸਮ ਵੀ ਹੈ, ਇਹਦੇ ਵਿੱਚ ਕੋਈ ਵੀ ਕਿਸੇ ਕਿਸਮ ਦਾ ਜਿਹੜਾ ਵਾਟਰ ਬੋਰਨ ਡਿਜ਼ੀਜ਼ ਦਾ ਕੋਈ ਜਿਹੜਾ ਡਾਇਰੀਆ ਡਿਜ਼ੀਜ਼ ਦਾ ਨਾ ਹੋ ਜਾਵੇ, ਕੋਈ ਇਨਫੈਕਟਡ ਖਾਣਾ ਸ਼ਰਧਾਲੂਆਂ ਨੂੰ ਦਿੱਤਾ ਜਾਵੇ ਤਾਂ ਕਿ ਕੋਈ ਪ੍ਰੋਬਲਮ ਆ ਜਾਏ। ਤੇ ਸਾਰਿਆਂ ਨੂੰ, ਹੁਸ਼ਿਆਰਪੁਰ ਵਾਸੀਆਂ ਨੂੰ ਵੀ ਅਪੀਲ ਕਰਦੇ ਹਾਂ ਕਿ ਇਹ ਵੀ ਸਿਹਤ ਵਿਭਾਗ ਦੇ ਨਾਲ ਪੂਰੀ ਤਰ੍ਹਾਂ ਸਹਿਯੋਗ ਕਰਨ ਤਾਂ ਕਿ ਅਸੀਂ ਮੇਲੇ ਨੂੰ ਪ੍ਰੋਪਰਲੀ ਸੰਪੰਨ ਕਰ ਸਕੀਏ। Thank you.